ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਤੇ ਹਾਂ, ਹੁਣ ਮਾਫੀ ਚਾਹੁੰਦਾ, ਥੋੜਾ ਜਿਹਾ ਟਾਈਮ ਪਿੱਛੇ ਜਿਹੇ ਘੱਟ ਲੱਗਿਆ, ਥੋੜਾ ਜਿਹਾ ਮੈਂ ਬਿਜ਼ੀ ਹੋ ਗਿਆ। ਹਾਂ, ਤੁਹਾਨੂੰ ਪਤਾ ਉਹ ਦੂਸਰੇ ਕ੍ਰਾਈਮ ਵਾਲੇ ਚੈਨਲ ਦੇ ਉੱਪਰ, ਬਟ ਹੁਣ ਮੇਰੀ ਕੋਸ਼ਿਸ਼ ਰਹੂਗੀ ਕਿ ਰੈਗੂਲਰ ਇੱਧਰ ਵੀ ਆਪਾਂ ਵੀਡੀਓਜ਼ ਪਾਉਂਦੇ, ਆਪਾਂ ਨਹੀਂ ਮਤਲਬ ਮੈਂ ਪਾਉਂਦਾ ਰਵਾਂ ਉੱਥੇ ਵੀਡੀਓਜ਼। ਤੇ ਅੱਜ ਆਪਾਂ ਗੱਲ ਕਰਾਂਗੇ ਇੱਕ ਐਵੇਂ ਦੇ ਐਵੇਂ ਦੀ ਕੰਪਨੀ ਦੀ, ਇੱਕ ਐਵੇਂ ਦੇ ਸ਼ੇਅਰ ਦੀ ਜਿਹੜਾ ਆਲਰੇਡੀ ਹੀ ਬਹੁਤ ਜ਼ਿਆਦਾ ਵਧੀਆ ਕੰਪਨੀ ਹੈਗੀ, ਆਲਰੇਡੀ ਬਹੁਤ ਵਧੀਆ ਕੰਮ ਕਰ ਰਹੀ ਹੈ, ਬਟ ਫਿਊਚਰ ਕੀ ਹੈ ਉਸ ਕੰਪਨੀ ਦਾ, ਕਿਉਂਕਿ ਉਹਦਾ ਫਿਊਚਰ ਜਿਹੜਾ ਹੈ ਉਹਦੀ ਸਟੋਰੀ ਹਾਲੇ ਸਿਰਫ ਸਟਾਰਟ ਹੋਈ ਹੈ। ਕੰਪਨੀ ਦਾ ਨਾਮ ਹੈ bharti airtel। ਤੇ ਇੰਨੀ ਜ਼ਬਰਦਸਤ ਪਰਫਾਰਮੈਂਸ ਦੇਣ ਦੇ ਬਾਵਜੂਦ, ਇੰਨਾ ਜ਼ਿਆਦਾ ਆਲਰੇਡੀ ਇੱਕ ਕਹਿ ਲਓ ਕਿ ਇੱਕ ਮਲਟੀ ਬੈਗਰ ਬਣਨ ਦੇ ਬਾਵਜੂਦ ਮੈਂ ਕਿਉਂ ਅੱਜ ਸਪੈਸ਼ਲ ਵੀਡੀਓ ਸਿਰਫ bharti airtel ਤੇ ਲੈ ਕੇ ਆਇਆ, ਉਹਦਾ ਰੀਜ਼ਨ ਆ ਜਿਹਦੇ ਬਾਰੇ ਆਪਾਂ ਹੁਣੇ ਗੱਲਾਂ ਕਰਾਂਗੇ ਅੱਗੇ ਅਗਲੇ ਕੁਝ ਮਿੰਟਾਂ ਦੇ ਵਿੱਚ। ਤੇ ਉਹ ਰੀਜ਼ਨ ਇਹ ਹੈ ਕਿ ਤੇ ਉਹ ਰੀਜ਼ਨ ਇਹ ਹੈਗਾ ਕਿ ਇਨਸਾਨ ਦੀ ਟਾਈਮ ਚੇਂਜ ਹੁੰਦਾ ਰਹਿੰਦਾ, ਟਾਈਮ ਦੇ ਨਾਲ ਨਾਲ ਇਨਸਾਨ ਦੀਆਂ ਲੋੜਾਂ ਚੇਂਜ ਹੁੰਦੀਆਂ ਰਹਿੰਦੀਆਂ। ਜੇ ਆਪਾਂ ਅੱਜ ਦੀ ਗੱਲ ਕਰੀਏ ਜਾਂ ਅੱਜ ਜਾਂ ਅਗਲੇ ਆਉਣ ਵਾਲੇ ਭਵਿੱਖ ਦੀ ਗੱਲ ਕਰੀਏ, ਦਸ ਸਾਲ ਵੀਹ ਸਾਲ ਦੀ ਗੱਲ ਕਰੀਏ, ਤਾਂ ਸਭ ਤੋਂ ਜਿਹੜੀ ਬੇਸਿਕ ਇਨਸਾਨ ਦੀ ਲੋੜ ਆ ਉਹ ਹਮੇਸ਼ਾ ਇੱਕੋ ਹੀ ਰਹੀ ਆ, ਉਹ ਖਾਣਾ ਵਾ, ਫੂਡ ਆ, ਉਹੀ ਰਹੂਗੀ। ਬਾਕੀ ਸਾਰੀਆਂ ਚੀਜ਼ਾਂ ਹਮੇਸ਼ਾ ਹੀ ਸੈਕੰਡਰੀ ਨੇ। ਤਾਂ ਫੂਡ ਤੋਂ ਬਾਅਦ ਦੂਸਰੇ ਨੰਬਰ ਤੇ ਅੱਜ ਦੇ ਯੁੱਗ ਦੇ ਵਿੱਚ, ਇਸ ਟੈਕਨੋਲੋਜੀ ਨਾਲ ਰਿਲੇਟਡ ਯੁੱਗ ਦੇ ਵਿੱਚ ਆਪਾਂ ਨੂੰ ਕਿਸ ਚੀਜ਼ ਦੀ ਲੋੜ ਆ? ਤੁਹਾਡਾ ਗੱਡੀ ਤੋਂ ਬਿਨਾਂ ਵੀ ਸਰ ਜਾਊਗਾ, ਆਪਣਾ ਹੋਰ ਬਹੁਤ ਸਾਰੀਆਂ ਚੀਜ਼ਾਂ ਤੋਂ ਬਿਨਾਂ ਸਰ ਜਾਊਗਾ, ਬਟ ਇੱਕ ਚੀਜ਼ ਆ ਜਿਸ ਤੋਂ ਬਿਨਾਂ ਇਨਸਾਨ ਦਾ ਪੂਰੀ ਦੁਨੀਆ ਦਾ ਕੰਮ ਆਲਮੋਸਟ ਠੱਪ ਹੋ ਜਾਣਾ, ਬਿਲਕੁਲ ਬੰਦ ਹੋ ਜਾਣਾ ਤੇ ਆਪਾਂ ਪਤਾ ਨਹੀਂ ਕਿੰਨੇ ਸੌ ਸਾਲ ਪਿੱਛੇ ਚਲੇ ਜਾਵਾਂਗੇ, ਤੇ ਉਹ ਚੀਜ਼ ਹੈਗੀ ਆ ਇੰਟਰਨੈਟ। ਅੱਜ ਕੋਈ ਕੰਮ ਨਹੀਂ, ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਚੀਜ਼ ਹੈਗੀ ਜਿਹੜੀ ਇੰਟਰਨੈਟ ਤੋਂ ਬਿਨਾਂ ਚੱਲਦੀ ਹੈ, ਸਪੈਸ਼ਲੀ ਵੱਡੀਆਂ ਕੰਪਨੀਆਂ ਦੇ ਕਾਰੋਬਾਰ ਜਾਂ ਹੋਰ। ਤਾਂ ਇਸੇ ਕਰਕੇ ਤਾਂ ਹੁਣ bharti airtel ਇੱਥੇ ਸੀਨ ਦੇ ਵਿੱਚ ਆਉਂਦੀ ਹੈ। ਸਭ ਤੋਂ ਜ਼ਿਆਦਾ ਪੋਪੂਲੇਸ਼ਨ ਵਾਲਾ ਕੰਟਰੀ ਇੰਡੀਆ, ਨੀਅਰਲੀ ਨੀਅਰਲੀ ਆਪਣੀ ਡੇਢ ਅਰਬ ਦੀ ਆਬਾਦੀ ਹੋ ਚੁੱਕੀ ਹੈ। ਸਿਰਫ ਦੋ ਪਲੇਅਰ ਨੇ, bharti airtel ਤੇ ਦੂਸਰੇ ਰਿਲਾਇੰਸ ਵਾਲੇ, ਰਿਲਾਇੰਸ ਜੀਓ। ਤੀਸਰਾ ਪਲੇਅਰ ਹੈ ਵੋਡਾਫੋਨ ਆਈਡੀਆ, ਬਟ ਮੈਂ ਉਹਨੂੰ ਕੋਈ, ਮੈਂ ਤੁਹਾਨੂੰ ਅੱਗੇ ਵੀ ਵੀਡੀਓਸ ਦੱਸਿਆ ਕਿ ਮੈਨੂੰ ਕੋਈ ਬਹੁਤ ਜ਼ਿਆਦਾ ਵੱਡਾ ਪਲੇਅਰ ਕੰਸੀਡਰ ਨਹੀਂ ਕਰਦਾ। ਤੇ ਉਹ ਇੱਕ ਤਰ੍ਹਾਂ ਨਾਲ ਇਸ ਤਰ੍ਹਾਂ ਦੀ ਕੰਪਨੀ ਜਿਹੜੀ ਵੈਂਟੀਲੇਟਰ ਤੇ ਚੱਲ ਰਹੀ ਹੈ, ਇੱਕ ਇਨਸਾਨ ਜਿਹਦੀ ਫਾਈਟ ਹੈਗੀ ਆ ਦੋ ਬਹੁਤ ਹੀ ਵੱਡੇ ਬੀਸਟਾਂ ਦੇ ਨਾਲ, ਬਹੁਤ ਵੱਡੇ ਹਾਥੀਆਂ ਦੇ ਨਾਲ, ਤੇ ਖੁਦ ਉਹ ਵੈਂਟੀਲੇਟਰ ਤੇ, ਤਾਂ ਉਹਦਾ ਕੋਈ ਜ਼ਿਆਦਾ ਸਕੋਪ ਫਿਲਹਾਲ ਨਹੀਂ ਲੱਗ ਰਿਹਾ ਮੈਨੂੰ। ਤੇ ਇੰਟਰਨੈਟ ਪ੍ਰੋਵਾਈਡ ਕਰਨ ਦੇ ਬਾਵਜੂਦ, ਠੀਕ ਆ, ਉਹ ਸਾਰਿਆਂ ਨੂੰ ਪਤਾ ਹੈਗਾ ਕਿ bharti airtel internet provide ਕਰਦੀ ਹੈ, ਰਿਲਾਇੰਸ ਜੀਓ ਇੰਟਰਨੈਟ ਪ੍ਰੋਵਾਈਡ ਕਰਦੀ ਆ, ਬਟ ਉਹਦੇ 'ਚ ਨਵਾਂ ਕੀ ਆ? ਤੇ ਮੈਂ ਅੱਜ ਤੁਹਾਨੂੰ ਕਿਉਂ ਇਹ ਚੀਜ਼ ਵਾਪਸ ਦੱਸਣ ਆਇਆ? ਤਾਂ ਹੁਣ ਜੇ ਆਪਾਂ ਕੁਝ ਸਾਲ ਪਿੱਛੇ ਚੱਲੀਏ ਜਦੋਂ ਰਿਲਾਇੰਸ ਵਾਲੇ ਇਸ ਫੀਲਡ ਦੇ ਵਿੱਚ ਆਏ ਤਾਂ ਉਦੋਂ ਇੱਕ ਤਾਂ ਫੀਲਡ ਨਵਾਂ ਸੀ, ਈਵਨ ਇੰਟਰਨੈਟ ਵੀ ਨਵਾਂ ਸੀ। ਜੇ ਤੁਸੀਂ ਵੀ ਦਸ ਸਾਲ ਪਹਿਲਾਂ ਦੀ, ਜਿਹੜੇ ਵੀ ਮੇਰੇ ਦੋਸਤ ਮੇਰਾ ਵੀਡੀਓ ਦੇਖਣਗੇ, ਤੁਸੀਂ ਵੀ ਆਪਣੇ ਆਸੇ-ਪਾਸੇ, ਈਵਨ ਆਪਣੇ ਘਰੇ, ਆਪਣੇ ਗੁਆਂਢ 'ਚ, ਆਪਣੇ ਰਿਸ਼ਤੇਦਾਰਾਂ ਦੀ ਜ਼ਿੰਦਗੀ ਨੂੰ ਜੇ ਤੁਸੀਂ ਦੇਖੋਗੇ ਹੁਣ ਤੋਂ ਦਸ ਸਾਲ ਪਹਿਲਾਂ ਦੀ, ਤਾਂ ਤੁਸੀਂ ਯਾਦ ਕਰੋ ਕਿ ਇੰਟਰਨੈਟ ਕਿੰਨਾ ਕੁ ਪਪੂਲਰ ਜਾਂ ਲੋੜੀਂਦਾ ਸੀਗਾ ਸਾਡੇ ਲਈ, ਤੇ ਅੱਜ ਨੂੰ ਕੰਪੇਅਰ ਕਰੋ ਦਸ ਸਾਲ ਪਹਿਲਾਂ ਨਾਲ। ਤੇ ਉਸ ਟਾਈਮ ਦੇ ਉੱਪਰ ਰਿਲਾਇੰਸ ਵਾਲਿਆਂ ਨੇ ਇਹਦੀ ਲੋੜ ਸਮਝੀ ਤੇ ਉਹ ਮਾਰਕੀਟ ਦੇ ਵਿੱਚ ਆ। ਹੁਣ ਰਿਲਾਇੰਸ ਇੱਕ ਬਹੁਤ ਵੱਡਾ ਪਲੇਅਰ ਸੀ, ਤਾਂ ਉਹਨਾਂ ਨੇ ਆਉਂਦੇ ਸਾਰੀ ਪੂਰੀ ਦੀ ਪੂਰੀ ਮਾਰਕੀਟ ਨੂੰ ਡਿਸਰਪਟ ਕਰਨਾ ਸੀ। ਤਾਂ ਉਸ ਡਿਸਰਪਸ਼ਨ ਦੇ ਲਈ ਉਹਨਾਂ ਨੇ ਕੀ ਕੀਤਾ, ਸਭ ਨੂੰ ਪਤਾ ਉਹਨਾਂ ਨੇ ਕੀ ਕੀਤਾ। ਉਹਨਾਂ ਨੇ ਬਿਲਕੁਲ ਫ੍ਰੀ ਦੇ ਵਿੱਚ ਡਾਟਾ ਦਿੱਤਾ, ਕਸਟਮਰਸ ਨੂੰ ਆਪਣੇ ਵੱਲ ਅਟਰੈਕਟ ਕੀਤਾ, ਤੇ ਉਸ ਜਿਹੜੀ ਉਹਨਾਂ ਦੀ ਮਤਲਬ ਕਹਿ ਲਓ ਕਿ ਲੜਾਈ ਸੀ, ਸੀਮਾਵਾਂ ਦੀ ਲੜਾਈ ਕਹਿ ਲਓ ਕਿ ਜ਼ਿਆਦਾ ਤੋਂ ਜ਼ਿਆਦਾ ਕਸਟਮਰਸ ਨੂੰ ਆਪਣੇ ਵੱਲ ਅਟਰੈਕਟ ਕਰਨ ਦੀ ਲੜਾਈ, ਉਹ ਖਿੱਚੋਤਾਣ ਦੇ ਵਿੱਚ ਹੋਇਆ ਕਿ ਉਹਦੇ ਵਿੱਚ ਕਸਟਮਰ ਦਾ ਬਹੁਤ ਜ਼ਿਆਦਾ ਫਾਇਦਾ ਹੋਇਆ। ਇੰਟਰਨੈਟ ਦੀ ਜਿਹੜੀਆਂ ਦਰਾਂ ਸੀ ਉਹ bharti airtel ਨੂੰ ਵੀ ਮਜਬੂਰਨ ਬਹੁਤ ਹੀ ਜ਼ਿਆਦਾ ਲੋ ਕਰਨੀਆਂ ਪਈਆਂ, ਬਹੁਤ ਮਤਲਬ ਥੱਲੇ ਤੱਕ ਰੱਖਣੀਆਂ ਪਈਆਂ, ਤਾਂ ਕਸਟਮਰਸ ਦਾ ਬਹੁਤ ਫਾਇਦਾ ਹੋਇਆ ਉਹਦੇ ਵਿੱਚ। ਤੇ ਹੁਣ ਅੱਜ ਇਹ ਹੈਗੀ ਆ ਸੀਨ ਕਿ ਨੀਅਰਲੀ ਹੁਣ ਉਹ ਲੜਾਈ ਜੋ ਸੀਗੀ bharti airtel ਦੀ ਤੇ ਰਿਲਾਇੰਸ ਵਾਲਿਆਂ ਦੀ, ਜੀਓ ਦੀ, ਉਹ ਆਲਮੋਸਟ ਹੁਣ ਸੈਟਲ ਆ। ਦੋਨਾਂ ਨੂੰ ਹੀ ਪਤਾ ਲੱਗ ਗਿਆ ਇੱਕ ਚੀਜ਼ ਦਾ ਕਿ ਕਿੱਥੇ ਕਿੱਥੇ ਦੋਨੇ ਖੜੇ ਆ। ਰਿਲਾਇੰਸ ਵਾਲੇ ਥੋੜ੍ਹੇ ਜਿਹੇ ਅੱਗੇ ਨੇ, bharti airtel ਥੋੜ੍ਹਾ ਜਿਹਾ ਮਾਰਕੀਟ ਸ਼ੇਅਰ ਉਹਨਾਂ ਕੋਲ ਉਹਨਾਂ ਤੋਂ ਘੱਟ ਆ। ਤੇ ਵੋਡਾਫੋਨ ਹਰੇਕ ਕੁਆਟਰ ਦੇ ਵਿੱਚ ਆਪਣੇ ਹਰੇਕ ਮਹੀਨੇ ਆਪਣੇ ਕਸਟਮਰਸ ਨੂੰ ਗਵਾ ਰਿਹਾ ਲਗਾਤਾਰ ਪਿਛਲੇ ਕੁਝ ਸਾਲਾਂ ਤੋਂ, ਤੇ ਉਹਨਾਂ ਦਾ ਜੋ ਵੀ ਤਾਮਜਾਮ ਸੀ ਉਹ ਘਟਦਾ ਜਾ ਰਿਹਾ। ਤੇ bharti airtel ਤੇ ਰਿਲਾਇੰਸ ਵਾਲਿਆਂ ਦਾ ਆਲਮੋਸਟ ਸੈਟਲ ਆ। ਉਹਨਾਂ ਦੋਨਾਂ ਨੂੰ ਹੁਣ ਪਤਾ ਲੱਗ ਗਿਆ ਕਿ ਇਸ ਜੰਗਲ ਦੇ ਵਿੱਚ ਆਪਾਂ ਹੀ ਦੋ ਸ਼ੇਰ ਆ। ਤੇ ਉੱਪਰੋਂ ਸਭ ਤੋਂ ਵੱਡੀ ਗੱਲ, ਸਭ ਤੋਂ ਵੱਡਾ ਜੰਗਲ, ਪਹਿਲਾਂ ਵੀ ਜਿਵੇਂ ਮੈਂ ਬੋਲਿਆ, ਸਭ ਤੋਂ ਜ਼ਿਆਦਾ ਪਾਪੂਲੇਸ਼ਨ ਵਾਲਾ ਕੰਟਰੀ ਇੰਡੀਆ, ਸਭ ਤੋਂ ਜ਼ਿਆਦਾ ਡਾਟਾ ਕੰਜ਼ਿਊਮ ਕਰਨ ਵਾਲਾ ਕੰਟਰੀ ਹੈ ਇੰਡੀਆ। ਕਿਸੇ ਨੂੰ ਵੀ ਦੇਖੋ ਤੁਸੀਂ, ਕਿਸੇ ਵੀ ਪਬਲਿਕ ਪਲੇਸ ਤੇ ਚਲੇ ਜਾਓ, ਕਿਸੇ ਦੇ ਘਰ ਚਲੇ ਜਾਓ, ਕਿਤੇ ਵੀ ਹਰ ਕੋਈ ਤੁਹਾਨੂੰ ਫੋਨ ਦੇ ਉੱਪਰ ਬੈਠ ਕੇ ਡਾਟਾ ਕੰਜ਼ਿਊਮ ਕਰਦਾ ਮਿਲੂਗਾ। ਇੰਨੀ ਜ਼ਿਆਦਾ ਪੋਪੂਲੇਸ਼ਨ, ਇੰਨੀ ਜ਼ਿਆਦਾ ਕਸਟਮਰ ਸਿਰਫ ਇਹਨਾਂ ਦੋ ਕੰਪਨੀਆਂ ਕੋਲੇ ਨੇ। ਤੇ ਹੁਣ ਅੱਜ ਫਾਈਨਲੀ ਕੀ ਹੋਇਆ, ਪਿੱਛੇ ਜੇ ਵੀ ਤੁਸੀਂ ਦੇਖੋਗੇ ਕੁਝ ਦਿਨ ਪਹਿਲਾਂ ਨਿਊਜ਼ ਆਈ, ਜੇ ਮੈਂ ਤੁਹਾਨੂੰ ਇੱਕ ਪਹਿਲਾਂ ਵੀ ਵੀਡੀਓ ਦੇ ਵਿੱਚ ਵੀ ਇਹ ਚੀਜ਼ ਸ਼ਾਇਦ ਬੋਲੀ ਸੀਗੀ ਕਿ ਹੁਣ ਇਸ ਤੋਂ ਅੱਗੇ ਜਦੋਂ ਇਹ ਸਕੋਰ ਸੈਟਲ ਹੋ ਜਾਣੇ ਆ ਤਾਂ ਫਿਰ ਹੁਣ ਇਹਨਾਂ ਨੇ ਹੌਲੀ ਹੌਲੀ ਆਪਣੇ ਟੈਰਿਫ ਵਧਾਉਣੇ ਸਟਾਰਟ ਕਰਨੇ ਆ। ਤੇ ਥੋੜ੍ਹੇ ਦਿਨ ਪਹਿਲਾਂ ਹੀ ਨਿਊਜ਼ ਆਈ ਆ ਕਿ ਰਿਲਾਇੰਸ ਵਾਲਿਆਂ ਨੇ ਤੇ ਸ਼ਾਇਦ bharti airtel ਵਾਲਿਆਂ ਨੇ ਵੀ ਆਪਣੇ ਟੈਰਿਫ ਵਧਾਏ ਆ ਥੋੜ੍ਹੇ ਜਿਹੇ, ਪ੍ਰਾਈਸ ਹਾਈਕ ਕੀਤੀ ਆ ਉਹਨਾਂ ਨੇ। ਤੇ ਇਹ ਪਹਿਲੀ ਵਾਰ ਸੀ ਇੰਨੇ ਇਹਨਾਂ ਦੀ ਲੜਾਈ ਤੋਂ ਬਾਅਦ ਜਦੋਂ ਸਭ ਕੁਝ ਸੈੱਟ ਹੋਇਆ ਇਹਨਾਂ ਦਾ। ਤੇ ਹੁਣ ਅੱਗੇ ਜਿਹੜਾ ਆਪਾਂ ਫੇਜ਼ ਦੇਖਾਂਗੇ ਉਹ ਫੇਜ਼ ਟੂ ਆ। ਫੇਜ਼ ਟੂ ਦੇ ਵਿੱਚ ਹੁਣ ਕੀ ਹੋ ਚੁੱਕਿਆ, ਦੋਨਾਂ ਨੂੰ ਹੀ ਪਤਾ ਲੱਗ ਗਿਆ ਕਿ ਆਪਾਂ ਦੋਨਾਂ ਨੇ ਇੱਥੇ ਰਹਿਣਾ। ਤੀਸਰੀ ਚੀਜ਼ ਕੀ ਆ, ਉਹ ਇਹ ਹੈਗੀ ਆ ਕਿ ਬਹੁਤ ਹੀ ਹਾਈ ਐਂਟਰੀ ਬੈਰੀਅਰ, ਇਹ ਦੋ ਹੀ ਕੰਪਨੀਆਂ ਰਹਿਣਗੀਆਂ। ਨੇੜੇ ਭਵਿੱਖ ਦੇ ਵਿੱਚ ਕੋਈ ਵੀ ਤੀਸਰੀ ਕੰਪਨੀ ਇਸ ਫੀਲਡ ਦੇ ਵਿੱਚ ਆਊ, ਇਹਦੇ ਚਾਂਸਸ ਨੀਅਰਲੀ ਨੀਅਰਲੀ ਜ਼ੀਰੋ ਨੇ, ਕਿਉਂਕਿ ਤੁਹਾਨੂੰ ਬਹੁਤ ਹੀ ਜ਼ਿਆਦਾ ਵੱਡਾ ਇਨਫਰਾਸਟ੍ਰਕਚਰ ਚਾਹੀਦਾ। ਇੰਡੀਆ ਬਹੁਤ ਹੀ ਵੱਡਾ ਕੰਟਰੀ ਹੈਗਾ, ਤੁਹਾਨੂੰ ਬਹੁਤ ਸਾਰੇ ਟਾਵਰ, ਤੁਹਾਨੂੰ ਬਹੁਤ ਚੀਜ਼ਾਂ ਚਾਹੀਦੀਆਂ ਨੇ ਉਹਦੇ ਲਈ, ਤੇ ਉਹ ਕਰੋੜਾਂ ਅਰਬਾਂ ਰੁਪਏ ਦਾ ਸਾਰਾ ਦਾ ਸਾਰਾ ਕੋਸਟ ਹੋਣੀ ਆ ਉਹਦੀ, ਜਿਹੜੀ ਕਿ ਛੇਤੀ ਤੁਸੀਂ ਕੋਈ ਵੀ ਨਹੀਂ ਕਰ ਸਕਦਾ। ਫਿਰ ਉਹਦੇ ਆਕਸ਼ਨ ਹੁੰਦੀ ਆ, ਉਹ ਸਾਰਾ ਕੁਝ ਹੁੰਦਾ ਉਹਦੇ ਵਿੱਚ, ਤੇ ਗਵਰਨਮੈਂਟ ਤੋਂ ਬਹੁਤ ਸਾਰੀਆਂ ਮਨਜ਼ੂਰੀਜ਼ ਲੈਣੀਆਂ ਪੈਂਦੀਆਂ ਨੇ, ਤੇ ਉਹ ਕੋਈ ਸੌਖਾ ਪ੍ਰੋਸੀਜਰ ਨਹੀਂ ਹੈ। ਤੇ ਹੁਣ ਆਪਾਂ ਵਾਪਸ ਉਸ ਮੁੱਦੇ ਤੇ ਆਉਂਦੇ ਹਾਂ ਕਿ ਕਿਉਂ ਮੈਂ bharti airtel ਨੂੰ ਕਹਿ ਰਿਹਾ ਕਿ ਜੇ ਆਪਾਂ ਹੁਣੇ ਵੀ ਇਹਦਾ ਸ਼ੇਅਰ ਪ੍ਰਾਈਸ ਦੇਖਾਂਗੇ ਤਾਂ ਸ਼ੇਅਰ ਪ੍ਰਾਈਸ ਆਲਰੇਡੀ ਇਹਦਾ ਬਹੁਤ ਜ਼ਿਆਦਾ ਹੁਣੇ ਪਿੱਛੇ ਜੇ ਉਹਦੀ 'ਚ ਐਪਰੀਸੀਏਸ਼ਨ ਹੋਈ ਹੈ। ਬਟ ਉਹੀ ਗੱਲ ਆ ਕਿ ਲੋਕਾਂ ਨੂੰ ਪਹਿਲਾਂ ਵੀ ਆਈਡੀਆ ਹੋ ਜਾਂਦਾ ਸਟਾਰਟਿੰਗ ਤੋਂ, ਜਿਹੜੇ ਵੱਡੇ ਇਨਵੈਸਟਰ ਹੁੰਦੇ ਆ, ਕਿ ਹਾਂ ਕਿ ਹੁਣ ਇਹ ਹੌਲੀ ਹੌਲੀ ਟੈਰਿਫ ਵਧਣ ਵੱਲ ਗੇਮ ਜਾਊਗੀ। ਜਿਹੜੇ ਪੁਰਾਣੇ ਦਿਨ ਸੀਗੇ, ਗੁੱਡ ਓਲਡ ਡੇਜ਼ ਸੀਗੇ ਫ੍ਰੀ ਡਾਟਾ ਵਾਲੇ ਜਾਂ ਬਹੁਤ ਹੀ ਚੀਪ ਡਾਟਾ ਮਿਲਣ ਵਾਲੇ, ਉਹ ਹੁਣ ਇੱਕ ਟਾਈਮ ਦੇ ਉੱਪਰ ਜਾ ਕੇ ਪਾਸਟ ਦੀ ਕਹਾਣੀ ਹੋ ਜਾਣੀ ਹੈ, ਹਿਸਟਰੀ ਹੋ ਜਾਣੀ ਹੈ। ਬਟ ਹੁਣ ਇੱਥੇ ਵੀ ਦੇਖੀਏ, ਭਾਵੇਂ bharti airtel ਦਾ ਜਿਹੜਾ ਸ਼ੇਅਰ ਪ੍ਰਾਈਸ ਆ ਅੱਜ ਵੀ ਕਿਸੇ ਨੂੰ ਦੇਖ ਕੇ ਲੱਗੂਗਾ ਕਿ ਹਾਂ ਇਹ ਤਾਂ ਬਹੁਤ ਵਧੀਆ ਵਧਿਆ ਹੋਇਆ ਹੈ, ਆਲਰੇਡੀ ਮਲਟੀ ਬੈਗਰ ਆ, ਇਹਨੇ ਆਲਰੇਡੀ ਇਨਵੈਸਟਰਸ ਨੂੰ ਬਹੁਤ ਜ਼ਿਆਦਾ ਪੈਸਾ ਦਿੱਤਾ। ਪਰ ਜਿਹਨੂੰ ਇੱਕ ਦੂਸਰੇ ਪਾਸਿਓਂ ਦੇਖਾਂ ਜਿੱਥੋਂ ਮੈਂ ਇਹਨੂੰ ਹੁਣ ਦੇਖ ਰਿਹਾ ਵਾਂ, ਤੇ ਇਸੇ ਕਰਕੇ ਇਹ ਜਿਹੜਾ ਮੇਰਾ ਆਪਣਾ ਪੋਰਟਫੋਲੀਓ ਵੀ ਸੀਗਾ ਜਿਹੜਾ ਆਪਾਂ ਅੱਗੇ ਬਣਾਇਆ, ਤੁਹਾਨੂੰ ਵੀ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ, ਤੇ ਉਹਦੇ ਵਿੱਚ ਵੀ ਹੈਗਾ bharti airtel। ਤੇ ਇਹ ਆਪਣੀ ਇੱਕ ਇਨੀਸ਼ੀਅਲ ਸਟੇਜ ਦੇ ਉੱਪਰ ਆ, ਇਹ ਹੁਣ ਉਸ ਸਟੇਜ ਦੇ ਉੱਪਰ ਆ ਜਿੱਥੋਂ ਹੁਣ ਇਹਨੇ ਅੱਗੇ ਨੂੰ ਮਤਲਬ ਰਨ ਕਰਨਾ ਜਾਂ ਭੱਜਣਾ ਹੀ ਹੈ ਇਸ ਤੋਂ ਅੱਗੇ। ਹੁਣ ਤੁਹਾਨੂੰ ਮੈਂ ਉਹਦੇ ਵਿੱਚ ਕੁਝ ਡਾਟਾ ਵੀ ਦੱਸੂੰਗਾ, ਮੈਂ ਡਾਟਾ ਕੁਝ ਲੈ ਕੇ ਵੀ ਆਇਆ ਤੁਹਾਡੇ ਲਈ। ਹੁਣ ਤੁਸੀਂ ਦੇਖੋ ਇੰਡੀਆ ਤੇ ਇਜ਼ਰਾਈਲ, ਇੰਡੀਆ ਤੇ ਇਜ਼ਰਾਈਲ ਅੱਜ ਵੀ ਪੂਰੀ ਦੁਨੀਆ ਦੇ ਵਿੱਚ ਉਹ ਦੋ ਕੰਟਰੀ ਨੇ ਜਿੱਥੇ ਇੰਟਰਨੈਟ ਲੋਕਾਂ ਨੂੰ, ਜਿਵੇਂ ਆਪਾਂ ਨੂੰ ਕੰਜ਼ਿਊਮਰਸ ਨੂੰ, ਸਭ ਤੋਂ ਘੱਟ ਪ੍ਰਾਈਸ ਦੇ ਉੱਪਰ ਮਿਲ ਰਿਹਾ। ਇੱਕ ਇਜ਼ਰਾਈਲ ਆ, ਦੂਸਰਾ ਇੰਡੀਆ। ਕਿਸ ਪ੍ਰਾਈਸ ਦੇ ਉੱਪਰ ਮਿਲ ਰਿਹਾ? ਨੀਅਰਲੀ ਜੇ ਇੱਕ ਜੀ ਬੀ ਡਾਟਾ, ਜਿਹੜਾ ਮਤਲਬ ਡੇਲੀ ਦਾ ਕੋਈ ਪਲਾਨ ਹੁੰਦਾ ਕੁਛ ਇਸ ਤਰ੍ਹਾਂ ਕਰਕੇ, ਇੱਕ ਜੀ ਬੀ ਜਾਂ ਡੇਢ ਜੀ ਬੀ ਡਾਟਾ, ਉਹ ਆਪਾਂ ਨੂੰ ਮਿਲ ਰਿਹਾ ਨੀਅਰਲੀ ਸੱਤ ਰੁਪਏ ਦੇ ਉੱਪਰ। ਇਜ਼ਰਾਈਲ ਦੇ ਵਿੱਚ ਵੀ ਅੱਠ ਰੁਪਏ ਦੇ ਉੱਪਰ ਮਿਲ ਰਿਹਾ। ਯਾਦ ਰੱਖਿਓ, ਸੱਤ ਰੁਪਏ ਦੇ ਉੱਪਰ ਇੰਡੀਆ ਦੇ ਵਿੱਚ bharti airtel ਜਾਂ ਰਿਲਾਇੰਸ ਵਾਲੇ ਦੇ ਰਿਹਾ ਡਾਟਾ ਇੱਕ ਜੀ ਬੀ ਦਾ। ਹੁਣ ਜੇ ਆਪਾਂ ਇਹਨੂੰ ਕੰਪੇਅਰ ਕਰੀਏ ਫਸਟ ਵਰਲਡ ਦੁਨੀਆ ਦੇ ਨਾਲ, ਉਸ ਦੁਨੀਆ ਨਾਲ, ਉਹਨਾਂ ਕੰਟਰੀਜ਼ ਨਾਲ ਜਿਨ੍ਹਾਂ ਨਾਲ ਆਪਾਂ ਕੰਪੀਟ ਕਰ ਰਹੇ ਹਾਂ, ਵੈਸੇ ਤੁਸੀਂ ਕਿਸੇ ਨਾਲ ਵੀ ਕਰੋਗੇ ਇਹ ਡਾਟਾ ਬਹੁਤ ਹੀ ਘੱਟ ਆ। ਅਮਰੀਕਾ ਦੇ ਵਿੱਚ ਇੱਕ ਜੀ ਬੀ ਡਾਟਾ ਦੇ ਲਈ ਕਿੰਨੇ ਤੁਹਾਨੂੰ ਪੈਸੇ ਦੇਣੇ ਪੈਂਦੇ ਆ? ਦੋ ਸੌ ਸਤਵੰਜਾ ਰੁਪਏ। ਜਰਮਨ ਦੇ ਵਿੱਚ ਦੋ ਸੌ ਅਠਵੰਜਾ ਰੁਪਏ, ਫਰਾਂਸ ਦੋ ਸੌ ਪੈਂਹਠ ਰੁਪਏ, ਜਾਪਾਨ ਦੋ ਸੌ ਅਠਵੰਜਾ ਰੁਪਏ, ਸਵਿਟਜ਼ਰਲੈਂਡ ਚਾਰ ਸੌ ਇੱਕ ਰੁਪਏ, ਕੈਨੇਡਾ ਚਾਰ ਸੌ ਸੈਂਤੀ ਰੁਪਏ, ਨਿਊਜ਼ੀਲੈਂਡ ਆਪਣੀ ਮਹਿੰਗਾਈ ਲਈ ਇੱਕ ਬਹੁਤ ਹੀ ਮਸ਼ਹੂਰ, ਆਪਣੇ ਕੁਦਰਤੀ ਸੁਹੱਪਣ ਲਈ ਬਹੁਤ ਮਸ਼ਹੂਰ ਤੇ ਰਹਿਣ ਦੇ ਲਈ ਲਿਵਿੰਗ ਕਾਸਟ ਹਾਈ ਹੋਣ ਦੇ ਲਈ ਬਹੁਤ ਹੀ ਬਦਨਾਮ ਕੰਟਰੀ ਨਿਊਜ਼ੀਲੈਂਡ, ਪੰਜ ਸੌ ਚੌਂਤੀ ਰੁਪਏ ਤੁਹਾਨੂੰ ਦੇਣੇ ਪੈਂਦੇ। ਯਾਦ ਰੱਖੋ, ਹੁਣ ਪੰਜ ਸੌ ਚੌਂਤੀ ਨੂੰ ਸੱਤ ਰੁਪਏ ਨਾਲ ਕੰਪੇਅਰ ਕਰੋ ਤਾਂ ਨੀਅਰਲੀ ਪਝੱਤਰ ਗੁਣਾ। ਠੀਕ ਆ, ਆਪਾਂ ਇਹ ਨਹੀਂ ਕਹਿੰਦੇ ਕਿ ਹੁਣ ਆਪਾਂ ਨਿਊਜ਼ੀਲੈਂਡ ਦੇ ਉੱਥੇ ਪਹੁੰਚ ਜਾਣਗੇ, bharti airtel ਵਾਲੇ ਇੰਨੀਆਂ ਦਰਾਂ ਵਧਾ ਦੇਣਗੇ। ਬਟ ਸੱਤ ਰੁਪਏ ਤੇ ਪੰਜ ਸੌ ਚੌਂਤੀ ਰੁਪਏ ਦੇ ਵਿਚਕਾਰ ਬਹੁਤ ਜ਼ਿਆਦਾ ਗੈਪ ਹੈਗਾ ਤੇ ਇਹ ਕੰਪਨੀਆਂ ਅੱਗੇ ਆਉਣ ਵਾਲੇ ਟਾਈਮਾਂ ਦੇ ਵਿੱਚ ਹੌਲੀ ਹੌਲੀ ਕਰਕੇ ਉਹਨੂੰ ਵਧਾਉਣਗੀਆਂ। ਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਇੱਥੇ ਹੁਣੇ ਦੱਸ ਦਿੰਦਾ, ਕੁਝ ਦਿਨ ਪਹਿਲਾਂ bharti airtel ਤੇ ਰਿਲਾਇੰਸ ਨੇ ਸ਼ਾਇਦ ਦਸ ਤੋਂ ਪੰਦਰਾਂ ਪਰਸੈਂਟ ਆਪਣਾ ਪ੍ਰਾਈਸ ਹਾਈਕ ਕੀਤਾ ਸੀ, ਸਿਰਫ ਦਸ ਤੋਂ ਪੰਦਰਾਂ ਪਰਸੈਂਟ, ਮੈਂ ਗੁਣਾ ਵੀ ਨਹੀਂ ਕਹਿ ਰਿਹਾ, ਮੈਂ ਪਰਸੈਂਟ ਕਹਿ ਰਿਹਾ। ਤੇ ਸ਼ੇਅਰ ਮਾਰਕੀਟ ਦੇ ਵਿੱਚ ਉਹਦੀ ਇੰਨੀ ਕੁ ਜ਼ਿਆਦਾ ਐਪਰੀਸੀਏਸ਼ਨ ਹੋਈ ਹੈ, ਇੰਨੇ ਕੁ ਗੁਣਾ, ਸੌਰੀ ਫੇਰ ਗੁਣਾ ਕਹਤਾ ਮੈਂ, ਤੇ ਇੰਨੇ ਕੁ ਪਰਸੈਂਟੇਜ ਉਸ ਤੋਂ ਬਾਅਦ ਉਹਨਾਂ ਦਾ ਸ਼ੇਅਰ ਵਧਿਆ। ਤੇ ਪਿਛਲੇ ਕੁਝ ਸਾਲ ਤੋਂ ਇਸੇ ਹੀ ਉਮੀਦ ਦੇ ਨਾਲ ਲੋਕ ਬਹੁਤ ਜ਼ਿਆਦਾ ਇਹਨੂੰ ਬਾਏ ਕਰ ਰਹੇ ਆ ਤੇ ਇਸੇ ਕਰਕੇ ਸਟਾਕ ਆਲਰੇਡੀ ਇੰਨਾ ਜ਼ਿਆਦਾ ਵੱਧ ਚੁੱਕਿਆ। ਬਟ ਹਾਲੇ ਵੀ ਇਹ ਕਿੱਥੇ ਖੜਾ, ਦੇਖੋ ਕੋਈ ਕੰਪੈਰੀਜ਼ਨ ਹੀ ਨਹੀਂ ਹੈਗਾ। ਹੁਣ ਆਪਾਂ ਕੁਝ ਹੋਰ ਕੰਟਰੀਜ਼ ਦੀ ਗੱਲ ਕਰਦੇ ਹਾਂ। ਚਾਈਨਾ ਦੇ ਵਿੱਚ ਚਾਲੀ ਰੁਪਏ ਆ, ਆਸਟ੍ਰੇਲੀਆ ਦੇ ਵਿੱਚ ਤਰਵੰਜਾ ਰੁਪਏ ਤੇ ਇੰਗਲੈਂਡ ਦੇ ਵਿੱਚ ਇੱਕ ਸੌ ਨੌ ਰੁਪਏ। ਹੁਣ ਆਪਾਂ ਉਹਨਾਂ ਨੂੰ ਛੱਡ ਦਿੰਦੇ ਹਾਂ, ਦੋ ਸੌ ਪੈਂਹਠ, ਦੋ ਸੌ ਅਠਵੰਜਾ, ਚਾਰ ਸੌ ਇੱਕ ਨੂੰ ਛੱਡ ਦਿੰਦੇ ਹਾਂ, ਆਪਾਂ ਸਿਰਫ ਨਾਰਮਲ ਰੇਟ ਦੀ ਗੱਲ ਕਰ ਲੈਂਦੇ ਹਾਂ, ਉਹਨਾਂ ਨੂੰ ਤਾਂ ਰਹਿਣ ਦਿਓ। ਆਸਟ੍ਰੇਲੀਆ ਤਰਵੰਜਾ ਰੁਪਏ ਤੇ ਚਾਈਨਾ ਚਾਲੀ ਰੁਪਏ ਤੇ ਇੰਡੀਆ ਵਿੱਚ ਕਿੰਨਾ ਵਾ? ਸੱਤ ਰੁਪਏ। ਤੇ ਜੇ ਇਹਨੂੰ ਵੀ ਆਪਾਂ ਦੇਖੀਏ ਤਾਂ ਨੀਅਰਲੀ ਛੇ ਜਾਂ ਸੱਤ ਗੁਣਾ ਹਾਲੇ ਵੀ ਉਹ ਆਪਣੇ ਤੋਂ ਅੱਗੇ ਚੱਲ ਰਹੇ ਆ। ਜਿੰਨਾ ਪ੍ਰਾਈਸ ਇੰਟਰਨੈਟ ਦਾ ਚਾਈਨਾ ਜਾਂ ਆਸਟ੍ਰੇਲੀਆ ਵਾਲੇ ਲੋਕ ਪੇ ਕਰ ਰਹੇ ਆ, ਉਹ ਆਪਣੇ ਤੋਂ ਛੇ ਜਾਂ ਸੱਤ ਗੁਣਾ ਪ੍ਰਾਈਸ ਜ਼ਿਆਦਾ ਪੇ ਕਰ ਰਹੇ ਆ। ਤੇ ਹੁਣੇ ਪਿੱਛੇ ਜੇ ਜਦੋਂ ਸਿਰਫ ਦਸ ਤੋਂ ਪੰਦਰਾਂ ਪਰਸੈਂਟ ਹੀ ਸਿਰਫ ਰੇਟ ਵਧਾਏ ਆ ਤਾਂ ਸ਼ੇਅਰ ਦੇ ਵਿੱਚ ਇੱਕ ਜ਼ਬਰਦਸਤ ਐਪਰੀਸੀਏਸ਼ਨ ਮਿਲੀ ਆ। ਤਾਂ ਇਸ ਕਰਕੇ ਹੁਣ ਤੁਸੀਂ ਦੇਖੋ ਕਿ ਜਦੋਂ ਦੋਨੇ ਹੀ ਕੰਪਨੀਆਂ ਨੂੰ ਪਤਾ ਲੱਗ ਗਿਆ ਕਿ ਹਾਂ ਠੀਕ ਆ, ਕਿਉਂਕਿ ਪਹਿਲਾਂ bharti airtel ਨੇ ਵੀ ਕੋਸ਼ਿਸ਼ ਕੀਤੀ ਰਿਲਾਇੰਸ ਨੂੰ ਰੋਕਣ ਦੀ ਤੇ ਰਿਲਾਇੰਸ ਵਾਲੇ ਬਹੁਤ ਅਗਰੈਸਿਵਲੀ ਆਏ ਕਿਉਂਕਿ ਉਹਨਾਂ ਦਾ ਬਹੁਤ ਜ਼ੋਰ ਲੱਗਿਆ ਸੀ, ਉਹ ਨਵੇਂ ਪਲੇਅਰ ਸੀ ਤੇ ਉਹਨਾਂ ਨੇ ਆ ਕੇ ਮਾਰਕੀਟ ਨੂੰ ਡਿਸਰਪਟ ਕਰਨਾ ਸੀ। ਤਾਂ ਬਿਲਕੁਲ ਜਿਹੜੀ ਉਹ ਪ੍ਰਾਈਸ ਵਾਰ ਚੱਲੀ ਆ ਦੋਨਾਂ ਦੀ, ਹੁਣ ਦੋਨਾਂ ਨੂੰ ਇਹ ਸਮਝ ਲੱਗ ਗਈ ਕਿ bharti airtel ਤੇ ਰਿਲਾਇੰਸ ਦੋਨੇ ਹੀ ਇੱਥੇ ਰਹਿਣਗੇ ਤੇ ਹੁਣ ਹੌਲੀ ਹੌਲੀ ਕਰਕੇ ਉਹ ਆਪਣਾ ਜਿਹੜਾ ਪ੍ਰਾਈਸ ਆ ਛੇ ਮਹੀਨੇ ਬਾਅਦ, ਸਾਲ ਬਾਅਦ, ਕਦੋਂ ਵੀ, ਮਤਲਬ ਹੌਲੀ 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 ਕਰਕੇ ਰੈਗੂਲਰ ਇੰਟਰਵਲਸ ਦੇ ਉੱਪਰ ਉਹਨਾਂ ਨੇ ਵਧਾਉਂਦੇ ਜਾਣਾ ਤੇ ਉਹਦੇ ਨਾਲ ਜਿਹੜਾ bharti airtel ਦੇ ਸ਼ੇਅਰ ਪ੍ਰਾਈਸ ਦੇ ਉੱਪਰ ਉਹਦਾ ਕਲੀਅਰ ਪੋਜ਼ਿਟਿਵ ਇਫੈਕਟ ਵੀ ਦੇਖਣ ਨੂੰ ਮਿਲੂਗਾ। ਤੇ ਇਸ ਕਰਕੇ ਮੈਂ ਬਹੁਤ ਹੀ ਪੋਜ਼ਿਟਿਵ ਹਾਂ bharti airtel ਦੇ ਫਿਊਚਰ ਬਾਰੇ। ਹੁਣ ਦੂਸਰੀ ਚੀਜ਼ ਇੱਥੇ ਕਿ ਵੰਸ ਅਗੇਨ ਟੈਕਨੀਕਲੀ, ਲੀਗਲੀ ਮੈਂ ਤੁਹਾਨੂੰ ਨਹੀਂ ਕੁਝ ਕਹਿ ਸਕਦਾ। ਮੈਨੂੰ ਜੋ ਪਰਸਨਲੀ ਆਪ ਨੂੰ ਲੱਗਿਆ, ਜਿਹੜੀ ਚੀਜ਼ ਮੈਨੂੰ ਵਧੀਆ ਲੱਗੀ ਇਸ ਟਾਈਮ, ਉਹ bharti airtel ਦੀ ਸਟੋਰੀ ਆ, ਇਹ ਉਹਦਾ ਫਿਊਚਰ ਆ। ਤੇ ਜਿਹੜਾ ਮੈਂ ਤੁਹਾਡੇ ਨਾਲ ਸਿਰਫ ਸ਼ੇਅਰ ਕੀਤਾ, ਮੈਂ ਤੁਹਾਨੂੰ ਸਿਰਫ ਇਹ ਦੱਸਿਆ ਕਿ ਦੇਖੋ bharti airtel ਦੀ ਸਟੋਰੀ ਮੈਨੂੰ ਬਹੁਤ ਹੀ ਵਧੀਆ ਲੱਗ ਰਹੀ ਹੈ, ਬਟ ਇਹਦਾ ਇਹ ਮਤਲਬ ਨਹੀਂ ਹੈਗਾ ਕਿ ਤੁਸੀਂ ਹੁਣ ਜਾਓ ਤੇ ਇੱਕ ਬਹੁਤ ਜ਼ਿਆਦਾ ਵੱਡੀ ਅਮਾਉਂਟ bharti airtel ਦੀ ਬਾਏ ਕਰ ਲਓ। ਮੈਂ ਐਵੇਂ ਬਿਲਕੁਲ ਨਹੀਂ ਕਹਿ ਰਿਹਾ, ਇਹ ਮੇਰਾ ਡਿਸਕਲੇਮਰ ਹੈਗਾ।
ਤੇ ਸਟੋਰੀ ਸਿਰਫ ਇੱਥੇ ਹੀ ਖਤਮ ਨਹੀਂ ਹੋ ਜਾਂਦੀ। ਇਹ ਸਟੋਰੀ ਦਾ ਸਿਰਫ ਇੱਕ ਭਾਗ ਸੀ, ਦੂਸਰਾ ਪਾਰਟ ਹਾਲੇ ਇਸ ਚੰਗੀ ਸਟੋਰੀ ਦਾ ਬਾਕੀ ਆ। ਪਰ ਨਹੀਂ, ਮੇਰੇ ਦਿਮਾਗ 'ਚ ਇੱਕ ਹੋਰ ਚੀਜ਼ ਆ ਗਈ, ਪਹਿਲਾਂ ਮੈਂ ਤੁਹਾਨੂੰ ਇੱਥੇ ਉਹ ਕਲੀਅਰ ਕਰਦਾ, ਸ਼ਾਇਦ ਮੈਂ ਕਿਉਂਕਿ ਉਸ ਤੋਂ ਬਾਅਦ ਭੁੱਲ ਜਾਵਾਂ। ਹੁਣ ਤੁਹਾਡੇ ਦਿਮਾਗ ਵਿੱਚ ਇੱਕ ਇਹ ਚੀਜ਼ ਆਈ ਹੋਊਗੀ ਕਿ ਐਂ ਤਾਂ ਫਿਰ ਰਿਲਾਇੰਸ ਵਾਲੇ ਵੀ ਹੈਗੇ ਆ, ਕਿ ਇਹ ਬੰਦਾ ਰਿਲਾਇੰਸ ਬਾਰੇ ਕਿਉਂ ਨਹੀਂ ਬੋਲ ਰਿਹਾ, ਰਿਲਾਇੰਸ ਇੰਡਸਟਰੀ ਦੇ ਸ਼ੇਅਰ ਬਾਰੇ ਕਿਉਂ ਨਹੀਂ ਬੋਲ ਰਿਹਾ, ਸਿਰਫ bharti airtel ਦੀ ਗੱਲ ਕਿਉਂ ਕਰ ਰਿਹਾ? ਹਾਂ, ਤਾਂ ਮੈਂ ਤੁਹਾਨੂੰ ਉਹਦਾ ਰੀਜ਼ਨ ਦੱਸਦਾ। bharti airtel ਸਿੱਧਾ ਸਿੱਧਾ ਸਿਰਫ ਆਪਣੇ ਉਸੇ ਫੀਲਡ ਦੇ ਵਿੱਚ ਕੰਮ ਕਰਦੀ ਹੈ, ਇੰਟਰਨੈਟ ਜਾਂ ਡਾਟਾ ਪ੍ਰੋਵਾਈਡ ਕਰਨਾ ਜਾਂ ਉਸ ਤਰ੍ਹਾਂ ਦਾ। ਬਟ ਜਿਹੜੀ ਰਿਲਾਇੰਸ ਇੰਡਸਟਰੀ ਹੈ ਉਹਨਾਂ ਦੇ, ਜੇ ਤੁਸੀਂ ਮੇਰਾ ਉਹ ਵੀਡੀਓ ਵੀ ਦੇਖਿਆ ਹੋਊਗਾ ਜਿਹੜਾ ਮੈਂ ਰਿਲਾਇੰਸ ਇੰਡਸਟਰੀ ਦੇ ਉੱਪਰ ਬਣਾਇਆ ਹੋਇਆ, ਤੇ ਤੁਸੀਂ ਜਿਹੜੇ ਕੋਈ ਨਵੇਂ ਮੇਰੇ ਦੋਸਤ ਮੇਰੇ ਨਾਲ ਜੁੜੇ ਨੇ, ਸਬਸਕ੍ਰਾਈਬਰ ਨੇ, ਉਹ ਮੇਰਾ ਪੁਰਾਣਾ ਵੀਡੀਓ ਰਿਲਾਇੰਸ ਇੰਡਸਟਰੀ ਦੇ ਉੱਪਰ ਬਣਾਇਆ ਹੋਇਆ ਮੇਰਾ ਦੇਖ ਵੀ ਸਕਦੇ ਹੋ। ਤਾਂ ਉੱਥੋਂ ਤੁਹਾਨੂੰ ਪਤਾ ਲੱਗੂਗਾ ਕਿ ਉਹਨਾਂ ਕੋਲੇ ਹੋਰ ਵੀ ਕੰਮਕਾਰ ਬਹੁਤ ਜ਼ਿਆਦਾ ਨੇ। ਤਾਂ ਜਿਹੜਾ ਉਹਨਾਂ ਦਾ ਸ਼ੇਅਰ ਪ੍ਰਾਈਸ ਆ, ਉਹ ਸਿਰਫ ਉਹਨਾਂ ਦਾ ਇੰਟਰਨੈਟ ਪ੍ਰੋਵਾਈਡ ਕਰਨ ਦੀ ਜਿਹੜੀ ਉਹਨਾਂ ਨੂੰ ਬੈਨੀਫਿਟ ਹੋਊਗਾ ਉੱਥੋਂ ਹੀ ਨਹੀਂ ਹੋਣਾ, ਉਹਨਾਂ ਕੋਲੇ ਬਾਕੀ ਵੀ ਸਾਰੀਆਂ ਚੀਜ਼ਾਂ ਨੇ, ਉਹ ਸਾਰੀਆਂ ਨੇ ਰਲਾ ਮਿਲਾ ਕੇ ਉਹਨਾਂ ਦੇ ਸ਼ੇਅਰ ਪ੍ਰਾਈਸ ਨੂੰ ਅੱਗੇ ਲੈ ਕੇ ਜਾਣਾ। ਤਾਂ ਉਹਨਾਂ ਦੀਆਂ ਬਾਕੀ ਚੀਜ਼ਾਂ ਵੀ ਹੋਰ ਨੇ, ਇਸ ਕਰਕੇ ਉਹਨਾਂ ਨੂੰ ਰਿਲਾਇੰਸ ਇੰਡਸਟਰੀਜ਼ ਨੂੰ share price, I'm sorry, data ਨੂੰ ਇਨਕਰੀਜ਼ ਕਰਨ ਦਾ, ਉਹਦਾ ਪ੍ਰਾਈਸ ਵਧਾਉਣ ਦਾ ਉਹਨਾਂ ਉਹਦੇ ਸ਼ੇਅਰ ਪ੍ਰਾਈਸ ਉੱਪਰ ਰਿਫਲੈਕਟ ਨਹੀਂ ਹੋਣਾ ਜਿੰਨਾ bharti airtel ਦੇ ਉੱਪਰ ਹੋਣਾ। ਤਾਂ ਇਸ ਕਰਕੇ ਮੈਂ ਸਿਰਫ ਨਾਂ ਲੈ ਰਿਹਾ bharti airtel ਦਾ ਜਾਂ ਭਾਰਤੀ ਹੈਕਸਾਕੌਨ ਤੁਸੀਂ ਕਹਿ ਸਕਦੇ ਹੋ, ਇਹ ਦੋ ਕੰਪਨੀਆਂ ਨੇ ਇੱਕੋ ਹੀ ਫੈਮਿਲੀ ਦੀਆਂ। ਬਟ ਹਾਂ, ਜਿਹੜੀ ਮੈਂ ਤੁਹਾਨੂੰ ਦੂਸਰੀ ਸਟੋਰੀ ਕਹਿਣ ਵਾਲਾ ਸੀ, ਜਿਹੜੀ ਇੱਕ ਦੂਸਰੀ positive news ਹੈਗੀ ਆ bharti airtel ਦੇ ਨਾਲ, ਉਹ ਰਿਲਾਇੰਸ ਨਾਲ ਵੀ ਹੈਗੀ ਆ ਵੈਸੇ, ਉਹ ਇਹ ਹੈਗੀ ਆ, ਮੈਂ ਤੁਹਾਨੂੰ ਹੁਣੇ ਕੰਪੇਅਰ ਕਰਕੇ ਦੱਸਿਆ ਇਜ਼ਰਾਈਲ ਨਾਲ, Japan, China, Australia, New Zealand, Germany, America, ਇਹਨਾਂ ਕੰਟਰੀਜ਼ ਨਾਲ ਤੁਹਾਨੂੰ ਮੈਂ ਕੰਪੇਅਰ ਕਰਕੇ ਦੱਸਿਆ ਕਿ ਉਹ ਸੱਤ ਰੁਪਏ ਤੇ ਨੇ ਤੇ ਉਹ ਪੰਜਾਹ, ਸੌ, ਦੋ ਸੌ, ਚਾਰ ਸੌ ਤੇ ਨੇ। ਬਟ ਇੱਥੇ ਇੱਕ ਹੋਰ ਚੀਜ਼ ਰਹਿੰਦੀ ਹੈ, ਬਹੁਤ ਵੱਡਾ ਪੋਜ਼ਿਟਿਵ ਆ, ਉਹ ਇਹ ਹੈਗਾ ਜਿਹੜੇ ਵੀ ਕੰਟਰੀਜ਼ ਦਾ ਮੈਂ ਨਾਂ ਲਿਆ ਉਹ ਆਲਰੇਡੀ ਡਿਵੈਲਪਡ ਕੰਟਰੀਜ਼ ਨੇ ਤੇ ਉੱਥੇ ਜੋ ਇੰਟਰਨੈਟ ਦੀ ਪੈਨੀਟ੍ਰੇਸ਼ਨ ਆ ਉਹ ਨੀਅਰਲੀ ਨੱਬੇ ਪਰਸੈਂਟ ਤੋਂ ਉੱਪਰ ਆ, ਮਤਲਬ ਸੌ ਪਿੱਛੇ ਨੱਬੇ ਪਰਸੈਂਟ ਲੋਕਾਂ ਕੋਲੇ ਬਹੁਤ ਈਜ਼ੀਲੀ ਇੰਟਰਨੈਟ ਅਵੇਲੇਬਲ ਆ। ਬਟ ਕੀ ਤੁਸੀਂ ਜਾਣਦੇ ਹੋ ਕਿ ਇੰਡੀਆ ਦੇ ਵਿੱਚ ਪੈਨੀਟ੍ਰੇਸ਼ਨ ਕਿੰਨੀ ਆ ਇੰਟਰਨੈਟ ਦੀ ਅੱਜ ਵੀ? ਸੰਤਾਲੀ ਪਰਸੈਂਟ, ਸਿਰਫ ਸੰਤਾਲੀ ਪਰਸੈਂਟ। ਫਿਰ ਮੈਂ ਤੁਹਾਨੂੰ ਵਾਪਸ ਲੈ ਕੇ ਜਾਊਂਗਾ ਦਸ ਸਾਲ ਪਹਿਲਾਂ। ਦਸ ਸਾਲ ਪਹਿਲਾਂ ਜੇ ਤੁਸੀਂ ਦੇਖੋਗੇ ਤਾਂ ਇੰਟਰਨੈਟ, ਜਾਂ ਤੁਹਾਨੂੰ ਇਹ ਵੀ ਯਾਦ ਹੋਊਗਾ ਕਿਸੇ ਨੂੰ ਕੋਈ ਲੋੜ ਹੁੰਦੀ ਸੀ, ਕੋਈ ਡਾਕੂਮੈਂਟ ਕੱਢਣਾ ਹੁੰਦਾ ਸੀ ਜਾਂ ਕੋਈ ਇੰਟਰਨੈਟ ਸਰਚ ਕਰਨਾ ਹੁੰਦਾ ਸੀ ਜਾਂ ਬਾਹਰ ਕਿਸੇ ਨੇ ਵੀਜ਼ਾ ਲਵਾਉਣਾ ਹੁੰਦਾ ਸੀ, ਤਾਂ ਆਪਾਂ ਉੱਥੇ ਜਾਂਦੇ ਹੁੰਦੇ ਸੀ ਜੋ ਉਹ <clears throat> ਕੋਈ ਇੰਟਰਨੈਟ ਕੈਫੇ ਬਣੇ ਹੁੰਦੇ ਆ, ਯਾਦ ਆ? ਵੱਡੇ ਸ਼ਹਿਰਾਂ ਦੇ ਵਿੱਚ ਆਪਾਂ ਇੰਟਰਨੈਟ ਕੈਫੇ ਦੇ ਉੱਪਰ ਜਾ ਕੇ ਉਹ ਕਰਦੇ ਸੀ। ਅੱਜ ਇੰਟਰਨੈਟ ਕਿੰਨੇ ਲੋਕਾਂ ਕੋਲੇ ਹੈਗਾ? ਬਟ ਹਾਲੇ ਵੀ ਤਰਵੰਜਾ ਪਰਸੈਂਟ ਇੰਡੀਅਨਸ ਇਹੋ ਜਿਹੇ ਨੇ ਜਿਨ੍ਹਾਂ ਤੱਕ ਇੰਟਰਨੈਟ ਪਹੁੰਚਿਆ ਹੀ ਨਹੀਂ। ਤਾਂ ਮਤਲਬ ਸਭ ਤੋਂ ਵੱਡੀ ਪੋਪੂਲੇਸ਼ਨ ਵਾਲਾ ਕੰਟਰੀ ਤੇ ਉੱਥੇ ਹਾਲੇ ਅੱਧੀ ਤੋਂ ਜ਼ਿਆਦਾ ਪੋਪੂਲੇਸ਼ਨ ਨੇ bharti airtel ਤੇ ਰਿਲਾਇੰਸ ਦੀਆਂ ਸਰਵਿਸਿਜ਼ ਹਾਲੇ ਲੈਣੀਆਂ ਨੇ। ਤਾਂ ਦੋ ਬਹੁਤ ਹੀ ਵੱਡੇ ਪੋਜ਼ਿਟਿਵ ਵੇਟ ਕਰ ਰਹੇ ਆ ਇਹਨਾਂ ਦੋ ਕੰਪਨੀਆਂ ਤੇ। ਤਾਂ ਤੁਸੀਂ ਦੇਖ ਲਓ ਕਿ ਇੱਕ ਪਾਸੇ ਤਾਂ ਇਹਨਾਂ ਨੂੰ ਕਸਟਮਰ ਹਾਲੇ ਕਿੰਨੇ ਇਹਨਾਂ ਦੇ ਬਾਹਰ ਨੇ ਜਿਹੜੇ ਹੌਲੀ ਹੌਲੀ ਕਰਕੇ ਇਹਨਾਂ ਦੋ ਕੰਪਨੀਆਂ ਨਾਲ ਜੁੜਨਗੇ। ਸਪੈਸ਼ਲੀ ਮੈਂ bharti airtel ਦੀ ਗੱਲ ਕਰ ਰਿਹਾ ਤਾਂ ਮੈਂ ਤੁਹਾਨੂੰ ਰੀਜ਼ਨ ਦੱਸ ਚੁੱਕਿਆ। ਤੇ ਦੂਸਰਾ, ਜਿਉਂ-ਜਿਉਂ ਇਹਨਾਂ ਨੇ ਪ੍ਰਾਈਸ ਹਾਈਕ ਕੀਤਾ ਉਹਦਾ ਕਲੀਅਰ ਫਰਕ ਇਹਨਾਂ ਦੇ ਸ਼ੇਅਰ ਪ੍ਰਾਈਸ ਦੇ ਉੱਪਰ ਦਿਖੂਗਾ। ਤਾਂ ਹੁਣ ਮੈਂ ਇੱਥੇ ਤੁਹਾਨੂੰ ਮੈਂ ਇੱਕ ਚੰਗੀ ਗੱਲ ਦੱਸੀ, ਮੇਰੇ ਦਿਮਾਗ ਵਿੱਚ ਆਈ ਤਾਂ ਮੈਂ ਤੁਹਾਨੂੰ ਦੱਸੀ, ਬਟ ਹੁਣ ਇੱਥੇ ਇੱਕ ਹੁਣ ਥੋੜੀ ਮੇਰੇ ਕੰਮ ਦੀ ਗੱਲ, ਜੇ ਤੁਹਾਨੂੰ ਮੇਰਾ ਕੰਮ ਚੰਗਾ ਲੱਗ ਰਿਹਾ, ਜੇ ਤੁਹਾਨੂੰ ਪਸੰਦ ਆ ਰਿਹਾ ਮੇਰਾ ਸਾਰਾ ਕੰਮ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਇੱਕ ਹਾਂ ਹੋਰ ਚੀਜ਼, ਮੇਰੀ ਕੋਸ਼ਿਸ਼ ਰਹੂਗੀ ਰੈਗੂਲਰ ਮੈਂ ਥੋੜੇ ਵੀਡੀਓ ਬਣਾਵਾਂ। ਹਾਂ, ਮੈਂ ਥੋੜਾ ਉਧਰ ਬਿਜ਼ੀ ਹੋ ਗਿਆ ਸੀਗਾ ਜੀ, ਆਮ ਸੌਰੀ। ਵਾਰੀ ਫੇਰ ਤੁਹਾਨੂੰ ਡਿਸਕਲੇਮਰ ਮੈਂ ਜ਼ਰੂਰ ਦੇਣਾ ਚਾਹੁੰਦਾ ਕਿ ਮੈਂ ਬਿਲਕੁਲ ਇਹ ਨਹੀਂ ਕਹਿ ਰਿਹਾ, ਬਿਲਕੁਲ ਇਸ ਤਰ੍ਹਾਂ ਕਰਨਾ ਵੀ ਨਹੀਂ ਚਾਹੀਦਾ ਕਿ ਮੇਰੀ ਗੱਲ ਇਹ ਸੁਣ ਕੇ ਇਸ ਸਟੋਰੀ ਤੋਂ ਹੁਣ ਕੁਝ ਜ਼ਿਆਦਾ ਹੀ ਉਤਸ਼ਾਹਿਤ ਹੋ ਕੇ ਐਵੇਂ ਨਾ ਹੋਵੇ ਕਿ ਕੋਈ ਮੇਰਾ ਦੋਸਤ ਕੇ ਮਤਲਬ ਆਪਾਂ ਸੌ ਦੇ ਵਿੱਚੋਂ ਸੌ ਦੇ ਸੌ ਰੁਪਏ ਹੀ ਉਧਰਲੇ ਪਾਸੇ ਲਾ ਦਈਏ, ਐਵੇਂ ਕਦੇ ਨਹੀਂ ਕਰਨਾ ਚਾਹੀਦਾ। ਡਾਈਵਰਸਿਫਿਕੇਸ਼ਨ ਬਹੁਤ ਜ਼ਰੂਰੀ ਆ। ਤੇ ਦੂਸਰੀ ਚੀਜ਼, ਮੈਂ ਕਿਸੇ ਨੂੰ ਵੀ ਇਹ ਨਹੀਂ ਡਾਇਰੈਕਟਲੀ ਕਹਿ ਰਿਹਾ ਕਿ ਉਹਨੂੰ ਜਾਓ ਤੇ ਉਹਨੂੰ ਖਰੀਦ ਲਓ। ਸਿਰਫ ਜੋ ਮੈਨੂੰ ਲੱਗਿਆ bharti airtel ਬਾਰੇ ਇੱਕ ਚੰਗੀ ਸਟੋਰੀ ਮੇਰੇ ਦਿਮਾਗ ਵਿੱਚ ਆਈ ਆ, ਮੈਂ ਦੇਖਿਆ ਕਿ ਆਹ ਚੀਜ਼ ਹੋ ਰਹੀ ਆ, ਟ੍ਰੈਂਡ ਨਿਕਲ ਰਿਹਾ ਵਾ, ਤਾਂ ਮੈਂ ਤੁਹਾਡੇ ਨਾਲ ਸਿਰਫ ਸ਼ੇਅਰ ਕੀਤੀ। ਤੇ ਅੱਜ ਦਾ ਸਿਰਫ ਇੰਨਾ ਹੀ ਸੀਗਾ ਜੀ ਆਪਣਾ। ਤੇ ਇਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਮਿਲੂੰਗਾ ਅਗਲੇ ਵੀਡੀਓ 'ਚ ਕਿਸੇ ਹੋਰ ਸ਼ੇਅਰ ਦੇ ਨਾਲ।